ਆ ਬਦਲਣਾ ਨਹੀਂ ਹੈਗਾ। ਜੇ ਕੋਈ ਤੁਹਾਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ, ਕਹਿ ਦਿਓ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਹੋਇਆ ਮੁਸਲਮਾਨ ਨਹੀਂ ਬਣਨਾ, ਸਾਡਾ ਨਾਮ ਲੈ ਦਿਓ ਜਾ ਕੇ। ਜਦੋਂ ਬਾਬਾ ਜੀ ਨੇ ਇਸ ਤਰ੍ਹਾਂ ਨਿਧੜਕ ਹੋ ਕੇ ਕਹਿ ਦਿੱਤਾ ਨਾ, ਪੰਡਿਤ ਲੋਕਾਂ ਉੱਤੇ ਚੰਗਾ ਅਸਰ ਹੋ ਗਿਆ। ਉਹ ਜਾਣਦੇ ਵੀ ਸੀਗੇ ਵੀ ਇਹਨਾਂ ਨੇ ਮਰੇ ਵਿਅਕਤੀ ਨੂੰ ਜਿੰਦਾ ਕਰਤਾ, ਇਹਨਾਂ 'ਚ ਬੜੀ ਸ਼ਕਤੀ ਆ। ਇਹਨਾਂ ਨੇ ਫਿਰ ਆਪਣਾ ਪ੍ਰਚਾਰ ਚੋਰੀ ਚੋਰੀ ਸ਼ੁਰੂ ਕਰ ਦਿੱਤਾ, ਵੇਦਾਂ ਦੀ ਕਥਾ ਕਰਨੀ ਸ਼ੁਰੂ ਕਰ ਦਿੱਤੀ। ਉਧਰੋਂ ਹਾਕਮਾਂ ਦੇ ਪਾਸ ਰਿਪੋਰਟਾਂ ਪਹੁੰਚ ਗਈਆਂ। ਇਹ ਜਿਹੜੀ CID ਸੀਗੀ, ਸਾਰੀ ਜਾ ਕੇ ਦੇਤੀ ਵੀ ਇਦਾਂ ਬਾਬਾ ਸ਼੍ਰੀ ਚੰਦ ਜੀ ਪ੍ਰਚਾਰ ਕਰਦੇ ਆ। ਇਹ ਗੱਲ ਵੀ ਦੱਸੀ ਵੀ ਇੱਥੇ ਤਾਂ ਇਹ ਚੀਜ਼ਾਂ ਹੋ ਰਹੀਆਂ ਨੇ। ਉੱਥੋਂ ਫਿਰ ਕਸ਼ਮੀਰ ਸ਼੍ਰੀਨਗਰ ਦੇ ਵਿੱਚ ਜਿਹੜਾ ਇਹ ਸੂਬੇਦਾਰ ਸੀਗਾ ਸ਼ੇਰ ਅਫਗਨ, ਉਹ ਕੁਝ ਬੰਦਿਆਂ ਨੂੰ ਨਾਲ ਲੈ ਕੇ ਬਾਬਾ ਜੀ ਦੇ ਕੋਲ ਆਇਆ। ਬਾਬਾ ਸ਼੍ਰੀ ਚੰਦ ਜੀ ਕਿਸੇ ਵੀ ਹੁਕਮਰਾਨ ਤੋਂ, ਸੂਬੇਦਾਰ ਤੋਂ, ਰਾਜੇ ਮਹਾਰਾਜਿਆਂ ਤੋਂ ਡਰਦੇ ਨਹੀਂ ਸੀ, ਇੱਕ ਅਕਾਲ ਪੁਰਖ ਤੋਂ ਬਿਨਾਂ। ਉਹ ਨਿਧੜਕ ਸੀਗੇ, ਨਾਮ ਜਪਣ ਵਾਲੀ ਰੂਹ ਸੀ। ਇਹ ਸ਼ੇਰ ਅਫਗਾਨ ਬੰਦਿਆਂ ਨੂੰ ਲੈ ਕੇ ਪਹੁੰਚ ਗਿਆ। ਇਹਨੇ ਆਪਦਾ ਪੱਖ ਅੱਗੇ ਰੱਖਿਆ। ਬਾਬਾ ਸ਼੍ਰੀ ਚੰਦ ਜੀ ਅੰਤਰਜਾਮੀ ਸੀਗੇ, ਜਾਣਦੇ ਸੀ ਵੀ ਕਿਉਂ ਆਇਆ ਤੇ ਕਿਵੇਂ ਇਹਨੇ ਅੱਤਿਆਚਾਰ ਇੱਥੇ ਕੀਤਾ ਹੋਇਆ, ਧੱਕੇ ਨਾਲ ਲੋਕਾਂ ਨੂੰ ਜ਼ਬਰਦਸਤੀ ਇਹ ਮੁਸਲਮਾਨ ਬਣਾ ਰਿਹਾ। ਬਾਬਾ ਸ਼੍ਰੀ ਚੰਦ ਜੀ ਇਹ ਵੀ ਜਾਣਦੇ ਸੀ ਵੀ ਕੋਈ ਚਮਤਕਾਰ ਦੱਸੇ ਬਿਨਾਂ ਇਹ ਤੇ ਅਸਰ ਨਹੀਂ ਹੋਣਾ। ਗੱਲਾਂ ਬਾਤਾਂ ਨਾਲ ਇਹਨੂੰ ਸਮਝਾਈਏ, ਇਹ ਨਹੀਂ ਸਮਝੇਗਾ, ਕਿਉਂਕਿ ਹੱਥਾਂ ਬਾਝ ਕਰਾਰਿਆਂ ਵੈਰੀ ਹੋਣ ਨਾ ਮਿੱਤ। ਜਿਵੇਂ ਕਿ ਕੁਝ ਲੋਕ ਹੁੰਦੇ ਆ, ਉਹ ਆਪਾਂ ਗੱਲਾਂ ਬਾਤਾਂ ਨਾਲ ਜਿੰਨਾ ਮਰਜ਼ੀ ਸਮਝਾਈਏ, ਸਮਝਦੇ ਨਹੀਂ, ਉਹਨਾਂ ਤੇ ਡੰਡਾ ਚੁੱਕਣਾ ਪੈਂਦਾ। ਇਵੇਂ ਕਿ ਕਰਾਮਾਤ ਦਿਖਾ ਕੇ ਹੀ ਉਹ ਸਮਝਦੇ ਆ। ਇਸ ਕਰਕੇ ਨਾ ਬਾਬਾ ਜੀ ਨੂੰ ਇਹ ਵੀ ਪਤਾ ਸੀਗਾ ਵੀ ਇਹ ਪ੍ਰਭੁਤਾ ਦੀ ਖਾਤਰ ਕੋਈ ਚੀਜ਼ ਦਿਖਾਉਣੀ, ਕਰਾਮਾਤ ਦਿਖਾਉਣੀ ਚੰਗੀ ਗੱਲ ਨਹੀਂ ਹੁੰਦੀ। ਫਿਰ ਉਹ ਕਹਿਣ ਲੱਗੇ, ਕਰਾਮਾਤ ਭਾਵੇਂ ਕਹਿਰ ਆ, ਪਰ ਜਦੋਂ ਦੁਨੀਆ ਜਿਹੜੀ ਆ ਦੁਖੀ ਹੋਵੇ ਬਹੁਤ ਜ਼ਿਆਦਾ, ਉਹਦੀ ਖਾਤਰ ਜੇ ਕਰਾਮਾਤ ਦਿਖਾਉਣੀ ਵੀ ਪੈ ਜੇ, ਫਿਰ ਕੋਈ ਗੱਲ ਨਹੀਂ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਬਾਬਰ ਦੀ ਕੈਦ ਵਿੱਚ ਉਹਨਾਂ ਨੂੰ ਲੈ ਗਏ ਸੀ ਫੜ ਕੇ, ਬਾਬਰ ਨੇ ਉਹਨਾਂ ਨੂੰ ਜੇਲ੍ਹਖਾਨੇ 'ਚ ਬੰਦ ਕਰ ਦਿੱਤਾ ਸੀ, ਚੱਕੀਆਂ ਆਪ ਮੁਹਾਰੇ ਚੱਲੀਆਂ ਸੀਗੀਆਂ। ਉਹ ਵਾਹਿਗੁਰੂ ਦੀ ਕਲਾ ਸੀਗੀ ਉੱਥੇ। ਫਿਰ ਬਾਬਰ ਸਮਝਿਆ ਸੀ, ਗੱਲਾਂ ਬਾਤਾਂ ਨਾਲ ਉਹ ਵੀ ਨਹੀਂ ਸੀ ਸਮਝਿਆ, ਸ਼ਬਦ ਨਾਲ ਉਹ ਵੀ ਨਹੀਂ ਸੀ ਮੰਨਿਆ। ਫਿਰ ਆ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਡਿੱਗਿਆ ਸੀ। ਇਹ ਦੁਨੀਆ ਵਿੱਚ ਕੁਝ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਕਰਾਮਾਤ ਤੋਂ ਬਿਨਾਂ ਮੰਨਦੇ ਨਹੀਂ ਹੈਗੇ। ਤਾਂ ਸ਼ੇਰ ਅਫਗਨ ਖਾਂ ਸਾਥੀਆਂ ਦੇ ਸਮੇਤ ਬਾਬਾ ਜੀ ਕੋਲ ਆਇਆ, ਆ ਕੇ ਕਿਹਾ, ਫਕੀਰ ਸਾਈਂ ਜੀ ਸਲਾਮ। ਇਉਂ ਸ਼ਬਦ ਕਹੇ ਆ। ਇਉਂ ਕਹਿ ਕੇ ਸਾਰੇ ਜਾਣੇ ਉੱਥੇ ਬੈਠ ਗਏ ਆ। ਬਾਬਾ ਜੀ ਨੇ ਉਹਨਾਂ ਨੂੰ ਬੈਠਣ ਲਈ ਕਿਹਾ। ਬਾਬਾ ਸ਼੍ਰੀ ਚੰਦ ਜੀ ਸੁਭਾਅ ਬੜਾ ਵਧੀਆ ਸੀ ਉਹਨਾਂ ਦਾ। ਤੇ ਉਹਨਾਂ ਨੇ ਦੇਖਿਆ ਵੀ ਬਾਬਾ ਜੀ ਜਿਹੜੇ ਸੀਗੇ, ਇੰਨੀ ਠੰਡ ਦੇ ਵਿੱਚ ਸਰੀਰ ਜਿਹੜਾ ਉਹਨਾਂ ਨੇ ਪਿੰਡੇ ਉੱਪਰ ਕੁਝ ਪਹਿਨਿਆ ਨਹੀਂ ਹੈਗਾ।
ਤਪ ਤੇਜ ਨਾਲ ਭਰੀਆਂ ਅੱਖਾਂ, ਬਹੁਤ ਜ਼ਿਆਦਾ ਚਿਹਰੇ ਤੇ ਨੂਰ ਆ। ਦੱਸਦੀਆਂ ਨੇ ਅੱਖਾਂ ਵੀ ਇਹਨਾਂ ਦੇ ਅੰਦਰ ਬੰਦਗੀ ਆ, ਭਾਉ ਆ, ਪ੍ਰੇਮ ਆ, ਕੋਈ ਨੂਰ ਆ, ਰੱਬੀ ਪਿਆਰ ਦੇ ਵਿੱਚ ਭਿੱਜੇ ਪਏ ਆ ਇਹ। ਪਰ ਇੰਨੀ ਸਰਦੀ ਦੇ ਵਿੱਚ ਕੋਈ ਇਸ ਤਰ੍ਹਾਂ ਬੈਠ ਜਾਵੇ ਬਿਨਾਂ ਕੱਪੜਿਆਂ ਤੋਂ, ਬਹੁਤ ਔਖਾ ਹੈ। ਇਹ ਜਦੋਂ ਵੇਖਿਆ ਸ਼ੇਰ ਅਫਗਨ ਨੇ, ਫਿਰ ਕਹਿਣ ਲੱਗਾ ਕਿ ਦੇਖੋ ਜੀ, ਮੈਂ ਆਪ ਜੀ ਨੂੰ ਬੇਨਤੀ ਕਰਨ ਆਇਆ, ਮੈਂ ਸੁਣਿਆ ਹੈ ਕਿ ਆਪ ਗੁਰੂ ਨਾਨਕ ਸਾਹਿਬ ਜਿਹੜੇ ਦਰਵੇਸ਼ ਹੋਏ ਆ, ਉਹਨਾਂ ਦੇ ਫਰਜ਼ੰਦ ਹੋ। ਆਪ ਜੀ ਤੋਂ ਕੁਝ ਨਿਰਣੇ ਆ ਜਿਹੜੇ, ਉਹਨਾਂ ਦੇ ਬਾਰੇ ਗੱਲਬਾਤ ਕਰਨੀ ਆ। ਕਿਰਪਾ ਕਰਕੇ ਆਪ ਜੀ ਮੇਰੇ ਸਵਾਲਾਂ ਦੇ ਜਵਾਬ ਦਿਓ। ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਤੁਸੀਂ ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ? ਸ਼ੇਰ ਅਫਗਨ ਬੋਲਿਆ, ਕਹਿੰਦਾ ਜੀ, ਜਿਹੜੇ ਆਪਣੀ ਮਰਜ਼ੀ ਨਾਲ ਮੁਸਲਮਾਨ ਬਣ ਚੁੱਕੇ ਆ, ਉਹਨਾਂ ਨੂੰ ਤੁਸੀਂ ਮੁੜ ਹਿੰਦੂ ਬਣਨ ਲਈ ਕਿਉਂ ਕਹਿ ਰਹੇ ਹੋ? ਉਹਨਾਂ ਨੂੰ ਵਰਗਲਾ ਰਹੇ ਹੋ? ਇਹਦੀ ਅਸਲੀਅਤ ਕੀ ਆ? ਤੁਹਾਡੇ ਖਿਲਾਫ ਰਿਪੋਰਟਾਂ ਗਈਆਂ ਨੇ ਵੀ ਤੁਸੀਂ ਜਿਹੜੇ ਮੁਸਲਮਾਨ ਬਣ ਚੁੱਕੇ ਆ ਮਰਜ਼ੀ ਨਾਲ, ਉਹਨਾਂ ਨੂੰ ਕਹਿ ਰਹੇ ਹੋ ਕਿ ਹਿੰਦੂ ਬਣ ਜਾਓ ਫਿਰ ਤੋਂ। ਬਾਬਾ ਜੀ ਨੇ ਇਸ ਗੱਲ ਦਾ ਜ਼ੁਬਾਨੀ ਕੋਈ ਉੱਤਰ ਦੇਣ ਦੀ ਥਾਂ ਪਹਿਲਾਂ ਜਲਾਲ ਵਿੱਚ ਭਰ ਕੇ ਧੂਣੇ ਵਿੱਚੋਂ ਚਿਨਾਰ ਦੀ ਇੱਕ ਸੜਦੀ ਲੱਕੜੀ ਨੂੰ ਕੱਢ ਕੇ ਜੋਸ਼ ਨਾਲ ਜ਼ਮੀਨ 'ਚ ਜਦੋਂ ਗੱਡਿਆ ਨਾ, ਉੱਚੀ ਆਵਾਜ਼ ਵਿੱਚ ਸਤ ਕਰਤਾਰ ਆਖਿਆ। ਐਸੀ ਉੱਥੇ ਕਰਾਮਾਤ ਵਾਪਰੀ, ਕੋਈ ਦੇਰ ਨਾ ਲੱਗੀ, ਵੇਖਦਿਆਂ ਵੇਖਦਿਆਂ ਸਾਰਿਆਂ ਦੇ ਸੜਦੀ ਹੋਈ ਲੱਕੜੀ ਦੇ ਵਿੱਚੋਂ ਹਰੇ ਹਰੇ ਪੱਤੇ, ਟਾਹਣੀਆਂ ਬਾਹਰ ਨਿਕਲੇ। ਸਾਰੇ ਜਿਹੜੇ ਕੰਬ ਗਏ, ਸੁਬਹਾਨ ਅੱਲਾ, ਸੁਬਹਾਨ ਅੱਲਾ ਆਖਣ ਲੱਗੇ। ਇਸ ਤਰ੍ਹਾਂ ਕਹਿੰਦੇ, ਇਹ ਏਡੀ ਕਰਾਮਾਤ, ਭਾਵ ਕਿ ਧੁਖਦੀ ਹੋਈ ਲੱਕੜ ਦੇ ਵਿੱਚੋਂ ਇਸ ਤਰ੍ਹਾਂ ਹਰੇ ਹਰੇ ਪੱਤੇ ਨਿਕਲਣੇ, ਟਹਿਣੀਆਂ ਨਿਕਲਣੀਆਂ, ਬੜੀ ਵੱਡੀ ਗੱਲ ਸੀ। ਫਿਰ ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਦੇਖੋ ਜੀ, ਉਹ ਖੁਦਾ ਪਰਵਰਦਗਾਰ ਰੱਬ ਜਿਹੜਾ ਵਾਹਿਗੁਰੂ ਆ, ਕੜਕਦੀ ਧੁੱਪਾਂ ਵਿੱਚ ਮੀਂਹ ਵਰ੍ਹਾ ਕੇ ਠੰਡ ਪਾ ਸਕਦਾ, ਤੇ ਚਾਹੇ ਜਲਦੀਆਂ ਲੱਕੜਾਂ ਵਿੱਚੋਂ ਹਰੇ ਹਰੇ ਪੱਤੇ ਕੱਢ ਕੇ ਵਿਖਾ ਸਕਦਾ। ਜਿਸ ਕੌਮ ਨੂੰ ਉਹ ਵਧਾਉਣਾ ਚਾਹਵੇ, ਲੋਕਾਂ ਦੇ ਦਿਲਾਂ ਵਿੱਚ ਵਸਾ ਕੇ ਉਹ ਕੌਮ ਦੇ ਵੱਲ ਝੁਕਾ ਵੀ ਸਕਦਾ। ਜਿਹੜੀ ਕੌਮ ਦੇ ਵਿੱਚ ਵਾਧਾ ਕਰਨਾ, ਉਹ ਖੁਦਾ ਵਾਧਾ ਕਰਕੇ ਹੀ ਰਹੇਗਾ, ਉਹਦੇ ਵਿੱਚ ਕੋਈ ਰੁਕਾਵਟ ਨਹੀਂ ਪਾ ਸਕਦਾ। ਤੁਸੀਂ ਲੋਭ ਲਾਲਚ ਦੇ ਕੇ ਇਹਨਾਂ ਪੰਡਤਾਂ ਨੂੰ ਮੁਸਲਮਾਨ ਬਣਾ ਰਹੇ ਹੋ, ਬਾਬਾ ਜੀ ਨੇ ਆਖਿਆ, ਇਹਨਾਂ ਹਿੰਦੂਆਂ ਨੂੰ ਜ਼ਬਰਦਸਤੀ ਕਰ ਰਹੇ ਹੋ, ਰੱਬ ਤੋਂ ਨਹੀਂ ਡਰਦੇ ਤੁਸੀਂ। ਇਹ ਸਭ ਕੁਝ ਦਾ ਸ਼ੇਰ ਅਫਗਨ ਖਾਂ ਦਰਗਾਹ ਦੇ ਵਿੱਚ ਲੇਖਾ ਦੇਣਾ ਪਵੇਗਾ। ਤੁਸੀਂ ਅੱਜ ਤਾਂ ਕਰੀ ਜਾਂਦੇ ਹੋ, ਪਰ ਮੁੜ ਕੇ ਔਖੇ ਹੋਵੋਗੇ। ਦੁਨੀਆ ਸਾਰੀ ਰੱਬ ਦਾ ਬਾਗ ਆ, ਆਹ ਸਾਰੇ ਹੀ ਉਹਦੇ ਜੀਅ ਨੇ, ਇਹ ਸਾਰੇ ਹੀ ਉਹਦੇ ਪੌਦੇ ਨੇ, ਅਸੀਂ ਸਾਰੇ ਹੀ ਉਹਦੀ ਖੇਤੀ ਹਾਂ, ਉਹ ਕਿਸਾਨ ਹੈ। ਬਾਬਾ ਜੀ ਨੇ ਫਿਰ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਸ਼ੇਰ ਅਫਗਨ ਖਾਂ ਉਹਦੇ ਨਾਲ ਆਏ ਅਹਿਲਕਾਰ ਸੁਣੀ ਜਾਂਦੇ ਆ।
ਫਿਰ ਬਾਬਾ ਜੀ ਨੇ ਇੱਕ ਸਵਾਲ ਪੁੱਛਿਆ ਉਹ ਸੂਬੇਦਾਰ ਨੂੰ, ਕਹਿੰਦੇ ਇਉਂ ਦੱਸੋ ਵੀ ਜੇ ਕੋਈ ਮਾਲਕ ਆਪਦੀ ਖੁਸ਼ੀ ਨਾਲ ਆਪਦੇ ਬਾਗ ਵਿੱਚ ਕਈ ਤਰ੍ਹਾਂ ਦੇ ਫਲ ਲਾ ਲਵੇ, ਖੱਟੇ ਮਿੱਠੇ, ਲਾਲ ਪੀਲੇ ਫਲਦਾਰ ਦਰਖਤ ਲਾ ਲਵੇ, ਉਹਦੇ ਬਾਗ ਵਿੱਚ ਉਹਦਾ ਭੇਜਿਆ ਕੋਈ ਸ਼ਰੀਕ ਬਣ ਕੇ ਸੈਰ ਦੇ ਬਹਾਨੇ ਜਾਵੇ ਤੇ ਮਰਜ਼ੀ ਦੇ ਨਾਲ ਉਹ ਦਰਖਤਾਂ ਨੂੰ ਤੋੜਨਾ ਸ਼ੁਰੂ ਕਰ ਦੇਵੇ, ਕੱਟਣਾ ਸ਼ੁਰੂ ਕਰ ਦੇਵੇ, ਦੱਸੋ ਜੀ ਮਾਲਕ ਦਾ ਦਿਲ ਦੁਖੀ ਹੋਊਗਾ ਕਿ ਨਹੀਂ? ਫਿਰ ਨਾਲੇ ਮੁਸਲਮਾਨਾਂ ਨੂੰ ਤਾਂ ਮੋਮ ਦਿਲ ਹੋਣਾ ਚਾਹੀਦਾ ਵੀ ਮੁਸਲਮਾਨ ਜਿਹੜਾ ਸੱਚਾ ਮੁਸਲਮਾਨ ਹੁੰਦਾ, ਅਫਗਨ ਖਾਂ, ਉਹ ਤਾਂ ਮੋਮ ਦਿਲ ਹੁੰਦਾ। ਤੁਸੀਂ ਮੋਮ ਦਿਲ ਹੈਗੇ ਹੋ? ਤੁਸੀਂ ਤਾਂ ਲੋਕਾਂ ਨੂੰ ਤੜਫਾ ਤੜਫਾ ਕੇ ਮਾਰਨਾ ਚਾਹੁੰਦੇ ਹੋ, ਜ਼ਬਰਦਸਤੀ ਕਰਦੇ ਹੋ। ਤੁਸੀਂ ਮੈਨੂੰ ਇਉਂ ਲੱਗਦਾ ਖੁਦਾ ਖੁਦਾ ਤਾਂ ਕਹਿੰਦੇ ਹੋ, ਪਰ ਖੁਦਾ ਨੂੰ ਮੰਨਦੇ ਨਹੀਂ ਹੈਗੇ। ਤੁਹਾਡੇ ਅੰਦਰ ਭਰੋਸਾ ਨਹੀਂ ਕਿ ਆਹ ਜਿਹੜੀ ਦੁਨੀਆ ਵਸਦੀ ਆ ਨਾ, ਇਹ ਰੱਬ ਦੀ ਦੁਨੀਆ। ਜੇ ਤੁਹਾਨੂੰ ਪਤਾ ਹੁੰਦਾ ਇਹ ਰੱਬ ਦੀ ਦੁਨੀਆ, ਤੁਸੀਂ ਇਹਨਾਂ ਨੂੰ ਪਰੇਸ਼ਾਨ ਨਾ ਕਰਦੇ, ਇਹਨਾਂ ਤੇ ਜ਼ੁਲਮ ਨਾ ਢਾਉਂਦੇ। ਤੁਸੀਂ ਤਾਂ ਇਹਨਾਂ ਦੀਆਂ ਚੰਗਿਆਈਆਂ ਨਹੀਂ ਦੇਖੀਆਂ, ਇਹਨਾਂ ਨੂੰ ਕਾਫਰ ਕਹਿੰਦੇ ਹੋ। ਇਸ ਕਰਕੇ ਨਾ ਆਪਣੇ ਆਪ ਨੂੰ ਕਹਿੰਦੇ ਹੋ ਅਸੀਂ ਉੱਚੇ ਹਾਂ, ਇਹਨਾਂ ਨੂੰ ਸ਼ੇਖ ਬਣਾ ਕੇ ਆਪਦੇ ਨਾਲ ਰਲਾਈਏ, ਤੁਹਾਨੂੰ ਕੋਈ ਡਰ ਹੈ ਰੱਬ ਦਾ? ਜਦੋਂ ਬਾਬਾ ਜੀ ਨੇ ਇਸ ਤਰ੍ਹਾਂ ਤਾੜਨਾ ਕੀਤੀ ਨਾ, ਬੜਾ ਝਾੜ ਪਾਈ ਨਾ, ਅਸਰ ਹੋ ਗਿਆ ਇਹਨਾਂ ਤੇ। ਇਹ ਬਾਬਾ ਸ਼੍ਰੀ ਚੰਦ ਜੀ ਦੇਖੋ, ਇਹ ਇੱਕ ਕ੍ਰਾਂਤੀਕਾਰੀ ਬਚਨ ਨੇ ਉਹਨਾਂ ਦੇ। ਇਹ ਨਿਰਭਉ ਹੋਇਆ ਬੰਦਾ ਹੀ ਕਹਿ ਸਕਦਾ, ਉਹ ਵੀ ਸੂਬੇਦਾਰ ਨੂੰ ਕਿਸੇ ਨੂੰ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ ਵੀ ਆਹ ਜਿਹੜੇ ਚਮਤਕਾਰ ਤੁਸੀਂ ਕਹਿੰਦੇ ਹੋ ਚਮਤਕਾਰ ਕਰਕੇ ਦਿਖਾਤਾ, ਵੀ ਆਹ ਲੱਕੜੀ ਦੇ ਵਿੱਚੋਂ ਹਰੇ ਪੱਤੇ ਟਾਹਣੀਆਂ ਕੱਢ ਕੇ ਦਿਖਾਤੇ, ਰੱਬ ਦੇਖੋ ਕਿੰਨੀ ਕਰਾਮਾਤ ਕਰੀ ਜਾਂਦਾ। ਮੀਂਹ ਪਾਉਂਦਾ ਤੇ ਧੁੱਪ ਕੱਢ ਦਿੰਦਾ ਬਾਅਦ ਵਿੱਚੋਂ, ਕਿਵੇਂ ਮੌਸਮ ਬਦਲ ਦਿੰਦਾ। ਤੇ ਤੁਸੀਂ ਉਹ ਰੱਬ ਤੋਂ ਡਰਦੇ ਨਹੀਂ ਜਿਹੜਾ ਜਲ ਤੋਂ ਥਲ ਵੀ ਕਰ ਦਿੰਦਾ। ਜਦੋਂ ਹੜ੍ਹ ਆਉਂਦੇ ਆ ਕਿੰਨਾ ਪਾਣੀ ਹੋ ਜਾਂਦਾ। ਇਸ ਕਰਕੇ ਨਾ ਡਰ ਕੇ ਰਹੀਏ ਰੱਬ ਕੋਲੋਂ ਸਦਾ ਹੀ। ਬਾਬਾ ਸ਼੍ਰੀ ਚੰਦ ਜੀ ਨੇ ਜਦੋਂ ਆਖਿਆ, ਇਹਨਾਂ ਨੇ ਫਿਰ ਮਾਫੀ ਮੰਗੀ। ਇਹ ਸੂਬੇਦਾਰ ਚਰਨਾਂ ਤੇ ਢਹਿ ਪਿਆ ਬਾਬਾ ਸ਼੍ਰੀ ਚੰਦ ਜੀ ਦੀ ਕਲਾ ਵੇਖ ਕੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਆ, ਸਾਡੀ ਇਹਨਾਂ ਅੱਗੇ ਕੋਈ ਪੇਸ਼ ਨਹੀਂ ਜਾਣੀ ਹੈਗੀ। ਚਰਨਾਂ ਤੇ ਢਹਿ ਪਿਆ, ਸਲਾਮ ਕੀਤੀ ਆ ਤੇ ਆਖਿਆ, ਧੰਨਵਾਦ, ਸਾਨੂੰ ਤੁਸੀਂ ਰਸਤਾ ਦਿਖਾਇਆ। ਸਲਾਮ ਆਖਦੇ ਹੋਏ ਚਲੇ ਗਏ। ਬਾਬਾ ਜੀ ਦਾ ਇਹ ਕੌਤਕ ਚਮਤਕਾਰ ਬ੍ਰਾਹਮਣਾਂ ਦੇ ਉੱਪਰ, ਪੰਡਤਾਂ ਦੇ ਉੱਪਰ, ਮੁਸਲਮਾਨਾਂ ਉੱਪਰ ਬੜਾ ਉਹਨਾਂ ਦਾ ਪ੍ਰਭਾਵ ਪਿਆ। ਉਹਨਾਂ ਨੇ ਕੀ ਕੀਤਾ? ਆਖਿਆ ਇੱਥੇ ਧਰਮਸਾਲ ਬਣਾਓ। ਗੁਰੂ ਨਾਨਕ ਸਾਹਿਬ ਜੀ ਦੀ ਯਾਦ ਵਿੱਚ ਮਟਨ ਵਿੱਚ ਧਰਮਸਾਲ ਵੀ ਬਣੀ ਸੀਗੀ। ਹੁਣ ਨਾ ਸ਼੍ਰੀਨਗਰ ਵਿੱਚ ਬਾਬਾ ਸ਼੍ਰੀ ਚੰਦ ਜੀ ਦੇ ਇਸ ਚਿਨਾਰ ਦੀ ਰਾਖੀ ਵੀ ਕੀਤੀ ਆ, ਕਿੱਥੇ ਸਥਾਨ ਵੀ ਬਣਾਇਆ। ਗੁਰੂ ਘਰ ਜਿਹੜਾ ਹਿੰਦੂਆਂ ਦਾ ਸੱਚਾ ਸਹਾਇਕ ਆ, ਇਹ ਵੀ ਗੱਲ ਬਾਬਾ ਜੀ ਨੇ ਜਣਾ ਦਿੱਤੀ ਉੱਥੇ ਵੀ ਦੇਖੋ ਵੀ ਜਦੋਂ ਵੀ ਤੁਹਾਨੂੰ ਲੋੜ ਪਵੇ, ਗੁਰੂ ਘਰ, ਗੁਰਦੁਆਰਾ ਸਾਹਿਬ, ਇਹ ਜੋ ਧਰਮਸ਼ਾਲਾ ਹਨ ਸਾਰੀਆਂ ਹੀ, ਇਹ ਤੁਹਾਡੇ ਲਈ ਹਾਜ਼ਰ ਹਨ। ਸ਼੍ਰੀ ਬਾਬਾ ਜੀ ਫਿਰ ਥੋੜ੍ਹੇ ਦਿਨ ਇੱਥੇ ਰਹੇ ਆ। ਗੁਰੂ ਨਾਨਕ ਸਾਹਿਬ ਜੀ ਦਾ ਉਹਨਾਂ ਨੇ ਪ੍ਰਚਾਰ ਕੀਤਾ, ਸਿੱਖੀ ਨਾਲ ਸਾਰਿਆਂ ਨੂੰ ਜੋੜਿਆ। ਫਿਰ ਪੱਛਮ ਵੱਲ ਰੁੱਖ ਕੀਤਾ। ਇੱਥੋਂ ਚੱਲਦੇ ਚੱਲਦੇ ਪਿਸ਼ਾਵਰ ਵਿੱਚ ਪਹੁੰਚੇ ਆ।
ਇੱਥੋਂ ਮੁੜਦੇ ਹੋਏ ਸ੍ਰੀ ਪੰਜਾ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਪੰਜਾ ਲਾਇਆ ਸੀਗਾ ਨਾ ਪਹਾੜ ਦੇ ਵਿੱਚ, ਉੱਥੋਂ ਵੀ ਜਾ ਕੇ ਦਰਸ਼ਨ ਕੀਤੇ ਬਾਬਾ ਜੀ ਨੇ। ਫਿਰ ਇੱਥੋਂ ਪਿੱਛੇ ਨੂੰ ਮੁੜਦੇ ਹੋਏ ਕਾਦਰਾਬਾਦ, ਗੁਜਰਾਤ, ਵਜ਼ੀਰਾਬਾਦ, ਸਿਆਲਕੋਟ, ਬੇਰੀ ਸਾਹਿਬ ਦੇ ਕੋਲ ਹੁੰਦੇ ਹੋਏ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਬਾਬਾ ਸ਼੍ਰੀ ਚੰਦ ਜੀ ਆ ਕੇ ਉਹਨਾਂ ਨੇ ਡੇਰੇ ਲਾਏ ਆ। ਇਹ ਸਾਖੀ ਦੇ ਵਿੱਚੋਂ ਸਾਨੂੰ ਪਤਾ ਲੱਗਦਾ ਕਿ ਬਾਬਾ ਸ਼੍ਰੀ ਚੰਦ ਜੀ ਜਿਹੜੇ ਹਨ, ਉਹਨਾਂ ਨੇ ਵੀ ਸਿੱਖੀ ਦਾ ਪ੍ਰਚਾਰ, ਭਾਵੇਂ ਉਦਾਸੀਨ ਮੱਤ ਸੀਗੀ, ਬਹੁਤ ਦੂਰ ਦੂਰ ਤੱਕ ਕੀਤਾ ਉਹਨਾਂ ਨੇ। ਗੁਰੂ ਨਾਨਕ ਦੇਵ ਜੀ ਦਾ ਨਾਮ ਜਪਾਇਆ, ਧਰਮਸ਼ਾਲਾ ਵੀ ਇਹਨਾਂ ਨੇ ਬਣਾਈਆਂ ਤੇ ਲੋਕਾਂ ਨੂੰ ਸਿੱਧੇ ਰਾਹ ਵੀ ਪਾਇਆ। ਤੇ ਆਹ ਜੋ ਧੱਕਾ ਕਰਦੇ ਸੀ, ਜ਼ਬਰ ਕਰਦੇ ਸੀ, ਜ਼ੁਲਮ ਕਰਦੇ ਸੀ, ਇਹਨਾਂ ਲੋਕਾਂ ਦੇ ਵਿਰੋਧ ਵਿੱਚ ਸਨ ਬਾਬਾ ਜੀ। ਮੁਸਲਮਾਨਾਂ ਨੂੰ ਕਹਿ ਦਿੱਤਾ ਸਾਫ਼, ਤੁਸੀਂ ਧੱਕਾ ਨਹੀਂ ਕਰ ਸਕਦੇ। ਇਹ ਹਿੰਦੂ ਕਰਦੇ, ਬ੍ਰਾਹਮਣ ਧੱਕਾ ਕਰਦੇ, ਉਹਨਾਂ ਨੇ ਬ੍ਰਾਹਮਣਾਂ ਨੂੰ ਵੀ ਕਹਿ ਦੇਣਾ ਸੀ ਵੀ ਤੁਸੀਂ ਧੱਕਾ ਨਹੀਂ ਕਰਨਾ। ਗੱਲ ਜ਼ਬਰ ਦੀ ਆ। ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਬਾਬਾ ਸ਼੍ਰੀ ਚੰਦ ਜੀ ਦੀਆਂ ਇਹ ਸਾਖੀਆਂ, ਇਹਨਾਂ ਤੋਂ ਸਾਨੂੰ ਗੁਰ ਇਤਿਹਾਸ ਦਾ ਵੀ ਪਤਾ ਲੱਗਦਾ ਤੇ ਬਾਬਾ ਜੀ ਦੇ ਕੀਤੇ ਕੌਤਕਾਂ ਦਾ ਵੀ ਪਤਾ ਲੱਗਦਾ। ਅੱਜ ਦੀ ਸਾਖੀ ਵਿੱਚ ਆਪਾਂ ਸਰਵਣ ਕੀਤਾ, ਬਾਬਾ ਜੀ ਨੇ ਮਰਿਆ ਹੋਇਆ ਉਹ ਨੌਜਵਾਨ ਬ੍ਰਾਹਮਣ ਜਿਉਂਦਾ ਕਰ ਦਿੱਤਾ। ਬਾਬਾ ਸ਼੍ਰੀ ਚੰਦ ਜੀ ਨਿਰਭਉ ਹੋਣ ਦਾ ਉਪਦੇਸ਼ ਸਾਨੂੰ ਦਿੰਦੇ ਰਹੇ ਆ। ਬਾਣੀ ਦੇ ਨਾਲ ਉਹਨਾਂ ਨੇ ਜੋੜਿਆ, ਸਤਨਾਮ ਦੇ ਮੰਤਰ ਦੀ ਮਹਿਮਾ ਵੀ ਦੱਸ ਦਿੱਤੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨ ਸਾਡੇ ਸਾਰਿਆਂ ਨੂੰ। ਸਿੱਖੀ ਦਾ ਇਹ ਜੋ ਜੀਵਨ ਆ ਸਾਡਾ ਮਿਲਿਆ ਹੋਇਆ ਮਨੁੱਖਾ ਜਨਮ ਸਫਲ ਹੀ ਤਾਂ ਹੋਣਾ ਜੇ ਸਿੱਖੀ ਕਮਾਵਾਂਗੇ। ਵਿਖਾਵੇ ਵਾਲੇ ਸਿੱਖ ਨਹੀਂ ਬਣਨਾ ਅਸੀਂ, ਸੱਚੇ ਸਿੱਖ ਬਣਨਾ ਹੈ। ਅਕਾਲ ਪੁਰਖ ਨੂੰ ਸਭ ਤੋਂ ਸਰਬ ਸ੍ਰੇਸ਼ਟ ਕਰਕੇ ਜਾਣਨਾ, ਬਲ ਬੁੱਧੀ ਦਾ ਦਾਤਾ ਉਹਨੂੰ ਹੀ ਜਾਣਨਾ। ਬਾਬਾ ਸ਼੍ਰੀ ਚੰਦ ਜੀ ਨੇ ਕਹਿ ਦਿੱਤਾ, ਭਾਈ ਜੋ ਇੰਨਾ ਕੁਝ ਕਰ ਸਕਦਾ, ਉਹਦੇ ਦੁਆਰੇ ਤੇ ਢਹਿਣਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ। ਸਤਿਗੁਰੂ ਮਹਾਰਾਜ ਰਹਿਮਤ ਕਰਨ, ਅੰਮ੍ਰਿਤ ਛਕੋ ਭਾਈ, ਸਿੰਘ ਸਜੋ, ਗੁਰੂ ਵਾਲੇ ਬਣੋ, ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਮੇਰੇ ਤੋਂ ਬਾਬਾ ਸ਼੍ਰੀ ਚੰਦ ਜੀ ਦੀ ਕਥਾ ਵਿਚਾਰ ਕਰਦਿਆਂ, ਕਲਯੁਗੀ ਜੀਵ ਆ, ਭੁੱਲਣ ਹਾਰੇ ਆ ਸਦਾ ਹੀ, ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ ਲੈਣ, ਬਖਸ਼ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।